ਦਿਲ ਨੂੰ ਛੂਹਣ ਵਾਲੀ ਕਹਾਣੀ, ਹਰ ਘਰ ਦੀ ਕਹਾਣੀ, ਰਸੋਈ ਤੇ ਨੌਕਰੀ। ਇੱਕ ਔਰਤ ਜਿੰਨੀ ਮਰਜ਼ੀ ਪੜ੍ਹ ਲਿਖ ਜਾਵੇ, ਵੱਡੀ ਤੋਂ ਵੱਡੀ ਨੌਕਰੀ ਲੱਗ ਜਾਵੇ, ਪਰ ਉਹ ਕਦੇ ਵੀ ਰਸੋਈ ਤੋਂ ਵਿਹਲੀ ਨਹੀਂ ਹੋ ਸਕਦੀ। ਹਰ ਇੱਕ ਔਰਤ ਦੀ ਜ਼ਿੰਦਗੀ ਲਈ ਇਹ ਸਭ ਤੋਂ ਵੱਡੀ ਅਤੇ ਪਹਿਲੀ ਸ਼ਰਤ ਹੁੰਦੀ ਹੈ ਕਿ ਉਸਨੂੰ ਰਸੋਈ ਦਾ ਸਾਰਾ ਕੰਮ ਆਉਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਮੇਰੀ ਨਨਾਣ ਦਾ ਰਿਸ਼ਤਾ ਤੈਅ ਹੋਇਆ। ਗੱਲਾਂ ਚੱਲ ਰਹੀਆਂ ਸਨ। ਉਸ ਦੀ ਸੱਸ ਬੜੇ ਰੋਅਬ ਨਾਲ ਆਖ ਰਹੀ ਸੀ, ਪੜ੍ਹਾਈ ਲਿਖਾਈ ਵੀ ਜ਼ਰੂਰੀ ਹੈ, ਪਰ ਰਸੋਈ ਦਾ ਕੰਮ ਆਉਣਾ ਵੀ ਬਹੁਤ ਜ਼ਰੂਰੀ ਹੈ। ਮੰਨ ਲਓ ਜੇ ਸੱਸ ਕਿਧਰੇ ਗਈ ਹੋਵੇ, ਮਗਰੋਂ ਚਾਰ ਮਹਿਮਾਨ ਘਰ ਵਿੱਚ ਆ ਜਾਣ ਤਾਂ ਘਰ ਦੀ ਨੂੰਹ ਉਹਨਾਂ ਦੀ ਚੰਗੀ ਤਰ੍ਹਾਂ ਸੇਵਾ ਪਾਣੀ ਕਰ ਸਕੇ। ਉਹਨਾਂ ਦੀ ਗੱਲ ਸੁਣ ਕੇ ਮੇਰੀ ਨਨਾਣ ਦਾ ਮੂੰਹ ਦੇਖਣ ਵਾਲਾ ਸੀ। ਮੈਂ ਮੰਨਦੀ ਹਾਂ ਕਿ ਘਰ ਦਾ ਰਸੋਈ ਦਾ ਕੰਮ ਆਉਣਾ ਚਾਹੀਦਾ ਹੈ, ਪਰ ਕੋਈ ਵੀ ਕੰਮ ਸਹਿਜੇ ਸਹਿਜੇ ਹੀ ਸਿੱਖਿਆ ਜਾਂਦਾ ਹੈ। ਇੱਕਦਮ ਤਾਂ ਸਾਰੇ ਕੰਮ ਨਹੀਂ ਆ ਸਕਦੇ। ਤਜਰਬੇ ਨਾਲ ਹੀ ਕਿਸੇ ਵੀ ਕੰਮ 'ਚ ਨਿਪੁੰਨਤਾ ਹਾਸਲ ਹੁੰਦੀ ਹੈ। ਪਰ ਅਸੀਂ ਇਹ ਬਹੁਤ ਆਸਾਨੀ ਨਾਲ ਕਹਿ ਦਿੰਦੇ ਹਾਂ ਕਿ ਸਾਨੂੰ ਨੂੰਹ ਵੀ ਬਹੁਤ ਪੜ੍ਹੀ ਲਿਖੀ ਚਾਹੀਦੀ ਤੇ ਉਹਨੂੰ ਕੰਮ ਵੀ ਸਾਰੇ ਆਉਂਦੇ ਹੋਣੇ ਚਾਹੀਦੇ। ਮੇਰੀ ਰਿਸ਼ਤੇਦਾਰੀ 'ਚ ਇੱਕ ਕੁੜੀ ਆ, ਉਹ ਦਿੱਲੀ 'ਚ ਇੱਕ ਹਸਪਤਾਲ 'ਚ ਡਾਕਟਰ ਲੱਗੀ ਹੋਈ ਆ। ਉਹਦੀ ਤਨਖਾਹ 2.5 ਲੱਖ ਦੇ ਕਰੀਬ ਆ। ਉਹ ਆਪਣੇ ਸੱਸ ਸਹੁਰੇ ਨੂੰ ਆਖਦੀ ਹੈ ਕਿ ਉਹਦੀ ਡਿਊਟੀ ਦਾ ਕੋਈ ਨਿਸ਼ਚਿਤ ਸਮਾਂ ਨਹੀਂ, ਇਸ ਲਈ ਉਹ ਘਰ ਦੀ ਰੋਟੀ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦੀ। ਰਸੋਈ ਦਾ ਕੰਮ ਕਰਨ ਲਈ ਮੈਂ ਕੰਮ ਵਾਲੀ ਰੱਖ ਦਿੰਦੀ ਹਾਂ, ਪਰ ਉਹਦੇ ਸੱਸ ਸਹੁਰਾ ਨਹੀਂ ਮੰਨਦੇ। ਉਹਨਾਂ ਦੇ ਘਰ 'ਚ ਇਸੇ ਗੱਲ ਨੂੰ ਲੈ ਕੇ ਨਿੱਤ ਕਲੇਸ਼ ਹੁੰਦਾ ਹੈ। ਉਹਦੀ ਕੁੜੀ ਦੀ ਮਜਬੂਰੀ ਕੋਈ ਨਹੀਂ ਸਮਝਦਾ। ਉਹ ਕਹਿੰਦੀ ਹੈ, ਮੇਰੇ ਕੋਲ ਸਮਾਂ ਹੀ ਨਹੀਂ ਹੁੰਦਾ ਕਿ ਮੈਂ ਸਮੇਂ ਸਿਰ ਆ ਕੇ ਰਸੋਈ ਦਾ ਕੰਮ ਕਰ ਸਕਾਂ। ਇੱਕ ਵਾਰ ਤਾਂ ਉਹਨੇ ਤੰਗ ਆ ਕੇ ਆਪਣੀ ਨੌਕਰੀ ਤੋਂ ਰਿਜ਼ਾਈਨ ਵੀ ਦੇ ਦਿੱਤਾ ਸੀ, ਪਰ ਉਹਦੇ ਸਹੁਰੇ ਪਰਿਵਾਰ ਨੂੰ ਪੈਸੇ ਕਮਾਉਂਦੀ ਨੂੰਹ ਵੀ ਚਾਹੀਦੀ ਤੇ ਕੰਮ ਵੀ ਸਮੇਂ ਸਿਰ ਚਾਹੀਦਾ। ਇਸੇ ਦਵੰਦ ਵਿੱਚ ਫਸ ਕੇ ਉਸਦੀ ਜ਼ਿੰਦਗੀ ਲੰਘ ਰਹੀ ਹੈ। ਵਿਆਹ ਤੋਂ ਬਾਅਦ ਹੀ ਕੁੜੀਆਂ ਲਈ ਨੌਕਰੀ ਕਰਨੀ ਔਖੀ ਹੁੰਦੀ ਹੈ। ਮੇਰੀ ਤਾਂ ਸਭ ਨੂੰ ਇਹੋ ਬੇਨਤੀ ਹੈ ਕਿ ਘਰ ਦੀ ਨੂੰਹ ਨੂੰ ਬਣਦਾ ਸਤਿਕਾਰ ਦਿਓ, ਆਪ ਵੀ ਉਹਦੇ ਨਾਲ ਰਸੋਈ ਦੇ ਕੰਮ 'ਚ ਮਦਦ ਕਰਵਾਓ।
ਘਰ ਦੀ ਨੂੰਹ ਵੀ ਸਹੁਰੇ ਘਰ ਵਾਲਿਆਂ ਦਾ ਪੂਰਾ ਸਾਥ ਦੇਵੇ। ਛੋਟੀ-ਛੋਟੀ ਗੱਲਾਂ ਨਾਲ ਹੀ ਘਰ ਵਿੱਚ ਖੁਸ਼ੀਆਂ ਪਨਪਦੀਆਂ ਨੇ। ਘਰ ਦੇ ਸਾਰੇ ਮੈਂਬਰ ਜੇਕਰ ਇੱਕ ਦੂਜੇ ਦਾ ਸਾਥ ਦੇਣ ਤਾਂ ਘਰ ਪਰਿਵਾਰ ਵਧੀਆ ਖੁਸ਼ਹਾਲ ਹੋ ਸਕਦੇ ਹਨ। ਪਰਿਵਾਰ ਦੇ ਕਲੇਸ਼ ਘੱਟ ਸਕਦੇ ਹਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਹੋਰ ਨਵੀਂ ਕਹਾਣੀ ਨਾਲ। ਜਦ ਤੱਕ ਜੀ ਧੰਨਵਾਦ।